ਕੁਝ ਦਿਨਾਂ ਤੋਂ ਜਿਹੜੀਆਂ ਵੈਦਰ ਕੰਡੀਸ਼ਨਸ ਹੁਣ ਕਲੀਅਰ ਰਹੀਆਂ ਨੇ, ਸੋ ਉਹਦੇ ਕਰਕੇ ਜੋ ਨਾਰਮਲ ਜਿਹੜਾ ਹੈ ਹੁਣ ਸੀਜ਼ਨਲ ਟੈਂਪਰੇਚਰ April ਦੇ ਵਿੱਚ, April and ਦੇ ਵਿੱਚ ਜਾਂ ਮਈ ਦੇ ਸਟਾਰਟ ਦੇ ਵਿੱਚ ਅ, ਜਦੋਂ ਜ਼ਿਆਦਾ ਹੁੰਦਾ, ਸੋ ਨੀਅਰ ਨਾਰਮਲ ਹੁਣ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਪ੍ਰੀਵੇਲ ਕਰ ਰਹੀਆਂ ਨੇ।
ਉਨਤਾਲੀ ਡਿਗਰੀ ਹੋ ਗਿਆ ਤਾਪਮਾਨ, ਕੀ ਇਹ ਚਾਲੀ ਕ੍ਰੋਸ ਕਰ ਸਕਦਾ ਹੈ, ਚਾਲੀ ਤੱਕ ਜਾ ਸਕਦਾ?
ਜਦੋਂ W D system ਦੀ ਫ੍ਰੀਕੁਐਂਸੀ ਜ਼ਿਆਦਾ ਹੋ ਜਾਂਦੀ ਹੈ ਤਾਂ ਇਹ ਸਪੈਲਸ ਆਲਟਰਨੇਟਿਵਲੀ ਚੱਲਦੇ ਰਹਿੰਦੇ ਆ। ਅਦਰਵਾਈਜ਼ ਜੇ W D system absent ਹੈ, ਜਿਵੇਂ ਅਸੀਂ ਮਾਰਚ April ਦੋ ਹਜ਼ਾਰ ਬਾਈ ਦੇ ਵਿੱਚ ਦੇਖਿਆ ਸੀਗਾ, ਬਿਲਕੁਲ ਹੀ ਐਬਸੈਂਟ W D system ਰਹੇ ਸੀ ਤੇ ਟੈਂਪਰੇਚਰ ਬਹੁਤ ਸ਼ੂਟ ਕਰ ਗਿਆ ਸੀ। ਆਉਣ ਵਾਲੇ ਦੋ ਤਿੰਨ ਦਿਨ ਹਲੇ ਜਿਹੜੀਆਂ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ, ਬਟ ਉਹਦੇ ਤੋਂ ਬਾਅਦ ਫਿਰ ਇੱਕ W D system ਦੀ ਡਿਵੈਲਪਮੈਂਟ ਜਿਹੜੀ ਐਕਸਪੈਕਟਡ ਹੈ। ਉਹਦੇ ਕਰਕੇ ਜਿਹੜਾ ਦਸ ਤਰੀਕ ਤੋਂ ਪੰਜਾਬ ਦੇ ਵਿੱਚ ਕਿਤੇ ਕਿਤੇ ਲਾਈਟਨਿੰਗ, ਥੰਡਰ ਸਟਾਰਮਸ ਹੋ ਸਕਦੇ ਹੈ ਜਾਂ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ ਤੇਜ਼ ਹਵਾਵਾਂ ਚੱਲ ਸਕਦੀਆਂ ਨੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਅਗਰ ਗੱਲ ਕਰੀਏ ਮਈ ਮਹੀਨੇ ਦੀ ਤਾਂ ਤੁਹਾਨੂੰ ਪਤਾ ਕਿ ਅਸੀਂ ਸੱਤ ਸੱਤ ਤਰੀਕ ਦੇ ਵਿੱਚ ਅੱਜ ਤਕਰੀਬਨ ਪਹੁੰਚ ਚੁੱਕੇ ਹੈਗੇ ਹਾਂ ਔਰ ਤਾਪਮਾਨ ਜਿਹੜਾ ਲਗਾਤਾਰ ਪਿਛਲੇ ਦੋ ਤਿੰਨ ਦਿਨਾਂ ਤੋਂ ਬਹੁਤ ਜ਼ਿਆਦਾ ਤੁਹਾਨੂੰ ਵੀ ਵੱਧਦਾ ਮਹਿਸੂਸ ਹੋ ਰਿਹਾ ਹੋਏਗਾ। ਅ, ਜਿਹੜੇ ਸਿੰਪਟਮਸ ਹੈਗੇ ਨੇ, ਅਕਸਰ ਤੁਸੀਂ ਦੇਖਿਆ ਕਿ ਪਾਣੀ ਦੀ ਪਿਆਸ ਬਹੁਤ ਜ਼ਿਆਦਾ ਲੱਗ ਰਹੀ ਹੈਗੀ ਹੈ, ਕਈਆਂ ਦੇ ਗਲੇ ਪਕੜੇ ਗਏ ਨੇ ਕਿਉਂਕਿ ਵੈਦਰ ਇੰਨੀ ਤੇਜ਼ੀ ਨਾਲ ਚੇਂਜ ਹੋ ਰਿਹਾ ਹੈ। ਸੋ ਬਹੁਤ ਸਾਰੀ ਗੱਲਾਂ ਆਈਆਂ ਜੋ ਕਿ ਅੱਜ ਮੈਮ ਪਵਨੀਤ ਕੌਰ ਕਿੰਗਰਾ ਜੀ ਤੋਂ ਕਰਦੇ ਹਾਂ, climate change climate change department ਦੇ ਹੈੱਡ ਨੇ, ਤਾਂ ਉਹ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਸੋ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ।
ਸੋ ਮੈਮ, ਲਾਸਟ ਵਾਰ ਜਦੋਂ ਤੁਹਾਡਾ ਇੰਟਰਵਿਊ ਕੀਤਾ, ਤੁਸੀਂ ਇੱਕ ਦੱਸਿਆ ਸੀਗਾ ਕਿ ਅਜੇ ਬਾਰਿਸ਼ਾਂ ਹੋ ਰਹੀਆਂ ਨੇ, ਹੈ ਨਾ, ਕੰਟੀਨਿਊ ਡੀ ਡਬਲਿਊ ਸਿਸਟਮ ਵਿਗੜਿਆ ਹੋਇਆ ਹੈ, ਜਿਸ ਕਰਕੇ ਅ, ਇਹਨਾਂ ਦਿਨਾਂ ਬਾਰਿਸ਼ਾਂ ਦਿਖ ਰਹੀਆਂ ਨੇ, ਮੌਸਮ ਠੰਡਾ ਸਾਨੂੰ ਫੀਲ ਹੋ ਰਿਹਾ। ਇੱਥੇ ਤੱਕ ਕਿ ਕੁਝ ਜ਼ਿਆਦਾ ਦਿਨ ਨਹੀਂ ਹੋਏ, ਦਸ ਦਿਨ ਪਹਿਲੇ ਦੀ ਗੱਲ ਹੈ ਕਿ ਤਾਪਮਾਨ ਇੰਨਾ ਨੀਚੇ ਚਲਾ ਗਿਆ ਸੀਗਾ ਔਰ ਏਸੀ ਵੀ ਬੰਦ ਕਰਨੇ ਪੈ ਗਏ ਸੀਗੇ। ਪੰਦਰਾਂ ਦਿਨਾਂ ਦੇ ਵਿੱਚ ਇੱਦਾਂ ਦਾ ਇੱਕਦਮ ਬਦਲਾਵ ਕੀ ਦੇਖਣ ਨੂੰ ਮਿਲਿਆ ਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਅ, ਤਾਪਮਾਨ ਜਿਹੜਾ ਚਾਲੀ ਤੱਕ ਵੀ ਪਹੁੰਚ ਚੁੱਕਿਆ ਹੈਗਾ ਇੱਕਦਮ। ਅ, ਕਿਸ ਤਰ੍ਹਾਂ ਦੇਖਦੇ ਹੋ ਪੂਰੇ ਸਿਸਟਮ ਨੂੰ?
ਅ, ਜੀ, ਕਿਉਂਕਿ ਹੁਣ ਅਸੀਂ ਦੇਖਿਆ ਕਿ ਪਿਛਲੇ ਕੁਝ ਦਿਨਾਂ ਤੋਂ ਜਿਹੜੀਆਂ ਵੈਦਰ ਕੰਡੀਸ਼ਨਸ ਹੁਣ ਕਲੀਅਰ ਰਹੀਆਂ ਨੇ, ਸੋ ਉਹਦੇ ਕਰਕੇ ਜੋ ਨਾਰਮਲ ਜਿਹੜਾ ਹੈ ਹੁਣ ਸੀਜ਼ਨਲ ਟੈਂਪਰੇਚਰ April ਦੇ ਵਿੱਚ, April and ਦੇ ਵਿੱਚ ਜਾਂ ਮਈ ਦੇ ਸਟਾਰਟ ਦੇ ਵਿੱਚ ਅ, ਜਦੋਂ ਜ਼ਿਆਦਾ ਹੁੰਦਾ, ਸੋ ਨੀਅਰ ਨਾਰਮਲ ਹੁਣ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਪ੍ਰੀਵੇਲ ਕਰ ਰਹੀਆਂ ਨੇ। ਜਿਵੇਂ ਕੱਲ੍ਹ ਦਾ ਮੈਕਸਿਮਮ ਟੈਂਪਰੇਚਰ ਅਸੀਂ ਉਨਤਾਲੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਅਠੱਤੀ ਪੁਆਇੰਟ ਇੱਕ ਡਿਗਰੀ ਸੈਂਟੀਗ੍ਰੇਡ ਹੈ। ਸੋ ਲਗਭਗ ਇੱਕ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਬਾਈ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਇੱਕੀ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਹੈ। ਸੋ ਲਗਭਗ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਜਿਹੜਾ ਇਹ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਬਟ ਕਿਉਂਕਿ ਅ, ਜੇ ਅਸੀਂ ਦੇਖੀਏ ਤਾਂ ਇਹ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਨੇ ਨੀਅਰ ਨਾਰਮਲ ਹੀ ਅ, ਕਹਿ ਸਕਦੇ ਆ, ਕਿਉਂਕਿ ਹੁਣ ਜਿਹੜਾ ਕਲੀਅਰ ਸਕਾਈ ਕੰਡੀਸ਼ਨਸ ਬਣੀਆਂ ਹੋਈਆਂ ਨੇ, ਸੋ ਟੈਂਪਰੇਚਰ ਵਿੱਚ ਅਸੀਂ ਰਾਈਜ਼ ਪਿਛਲੇ ਦਿਨਾਂ ਦੇ ਵਿੱਚ ਆਬਜ਼ਰਵ ਕੀਤੀ ਹੈ।
ਆਉਣ ਵਾਲੇ ਦੋ ਤਿੰਨ ਦਿਨ ਹਲੇ ਜਿਹੜੀਆਂ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ, ਬਟ ਉਹਦੇ ਤੋਂ ਬਾਅਦ ਫਿਰ ਇੱਕ ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਜਿਹੜੀ ਐਕਸਪੈਕਟਡ ਹੈ। ਸੋ ਉਹਦੇ ਕਰਕੇ ਨੌ ਦਸ ਤਰੀਕ ਤੋਂ ਉਹ ਸਿਸਟਮ ਦੀ ਡਿਵੈਲਪਮੈਂਟ ਹੋ ਸਕਦੀ ਹੈ ਔਰ ਉਹਦੇ ਕਰਕੇ ਜਿਹੜਾ ਦਸ ਤਰੀਕ ਤੋਂ ਪੰਜਾਬ ਦੇ ਵਿੱਚ ਕਿਤੇ ਕਿਤੇ ਲਾਈਟਨਿੰਗ, ਥੰਡਰ ਸਟਾਰਮਸ ਹੋ ਸਕਦੇ ਹੈ ਜਾਂ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ ਤੇਜ਼ ਹਵਾਵਾਂ ਚੱਲ ਸਕਦੀਆਂ ਨੇ।
ਸੋ ਇਹ ਖੁਸ਼ੀ ਦੀ ਗੱਲ ਜਿਹੜੀ ਹੈ ਦਰਸ਼ਕਾਂ ਵਾਸਤੇ ਹੈਗੀ ਕਿ ਜਿਹੜਾ ਮੌਸਮ ਤੋਂ ਉਹਨਾਂ ਨੂੰ ਅਗਲੇ ਤਿੰਨ ਚਾਰ ਦਿਨਾਂ ਤੋਂ ਬਾਅਦ ਰਾਹਤ ਮਿਲ ਸਕਦੀ ਹੈ ਦਸ ਤਰੀਕ ਤੋਂ।
ਜੀ ਬਿਲਕੁਲ ਜੀ, ਕਿਉਂਕਿ ਜਦੋਂ ਵੀ ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਹੁੰਦੀ ਹੈ, ਕਲਾਊਡੀ ਕੰਡੀਸ਼ਨਸ ਬਣਦੀਆਂ ਨੇ, ਬਾਰਿਸ਼ ਹੁੰਦੀ ਹੈ। ਸੋ ਉਹਨਾਂ ਦਿਨਾਂ ਦੇ ਵਿੱਚ ਜੋ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਹਮੇਸ਼ਾ ਆਬਜ਼ਰਵ ਕਰਦੇ ਹਾਂ ਅਸੀਂ ਔਰ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਆਬਜ਼ਰਵ ਕੀਤਾ ਜਾਂਦਾ। ਸੋ ਕਿਉਂਕਿ ਹੁਣ ਕਮਿੰਗ ਡੇਜ਼ ਦੇ ਵਿੱਚ ਦਸ, ਗਿਆਰਾਂ, ਬਾਰਾਂ ਤਰੀਕ ਨੂੰ ਜਿਹੜਾ ਡਬਲਿਊ ਡੀ ਸਿਸਟਮ ਦਾ ਇਫੈਕਟ ਫੇਰ ਐਕਸਪੈਕਟਡ ਹੈ, ਸੋ ਫਿਰ ਇਹਨਾਂ ਦਿਨਾਂ ਦੇ ਵਿੱਚ ਥੋੜ੍ਹਾ ਗਰਮੀ ਤੋਂ ਰਾਹਤ ਮਿਲ ਸਕਦੀ ਹੈ।
ਸੋ ਲੇਕਿਨ ਸਿਆਣੇ ਕਹਿੰਦੇ ਨੇ ਕਿ ਜਿਸ ਤਰ੍ਹਾਂ ਕਿ ਸਰਦੀਆਂ 'ਚ ਠੰਡ ਪੈਣੀ ਬਹੁਤ ਜ਼ਰੂਰੀ ਹੁੰਦੀ ਹੈ, ਫੀਲ ਨਹੀਂ ਆਉਂਦਾ ਵੈਦਰ ਦਾ, ਉਸੇ ਪ੍ਰਕਾਰ ਗਰਮੀਆਂ 'ਚ ਧੁੱਪ ਪੈਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ ਜੀ, ਧੁੱਪ ਪੈਣੀ ਜ਼ਰੂਰੀ ਵੀ ਹੈ ਔਰ ਧੁੱਪ ਪੈ ਵੀ ਹੁਣ ਕਾਫੀ ਰਹੀ ਹੈ। ਬਟ ਜਿਵੇਂ ਅਸੀਂ ਪਿਛਲੇ ਟਾਈਮ ਤੋਂ ਇਸ ਵਾਰੀ ਦੇਖਿਆ, ਮਾਰਚ ਵਿੱਚ ਵੀ, ਅਪ੍ਰੈਲ ਵਿੱਚ ਵੀ, ਕਿ ਜਿਹੜਾ ਡਬਲਿਊ ਡੀ ਸਿਸਟਮ ਦੀ ਫਰੀਕੁਐਂਸੀ ਕਾਫੀ ਰਹੀ ਹੈਗੀ ਆ। ਸੋ ਹੁਣ ਵੀ ਸੇਮ ਹੀ ਕੰਡੀਸ਼ਨਸ ਪ੍ਰੀਵੇਲ ਕਰ ਰਹੀਆਂ ਨੇ। ਜਿਵੇਂ ਹੁਣ ਕੁਛ ਦਿਨ ਜਿਹੜਾ ਟੈਂਪਰੇਚਰ ਵੀ ਜ਼ਿਆਦਾ, ਈਵਨ ਕੱਲ੍ਹ ਵੀ ਨਾਰਮਲ ਤੋਂ ਇੱਕ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਜ਼ਿਆਦਾ ਸੀਗਾ। ਬਟ ਜਦੋਂ ਡਬਲਿਊ ਡੀ ਸਿਸਟਮ ਡਿਵੈਲਪ ਹੁੰਦਾ, ਕਿਉਂਕਿ ਕਲਾਊਡੀ ਕੰਡੀਸ਼ਨਸ ਬਣਦੀਆਂ ਨੇ, ਕੁਝ ਥੋੜ੍ਹੀ ਬਹੁਤ ਬਾਰਿਸ਼ ਹੁੰਦੀ ਆ, ਸੋ ਉਹਨਾਂ ਦਿਨਾਂ ਦੇ ਵਿੱਚ ਜ਼ਰੂਰ ਇੱਕ ਵਾਰੀ ਫਿਰ ਟੈਂਪਰੇਚਰ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਜਾ ਸਕਦੀ ਹੈ।
ਬਿਲਕੁਲ, ਜਿਸ ਤਰ੍ਹਾਂ ਕਿ ਸ਼ੁਰੂਆਤ ਆਪਾਂ ਜਨਵਰੀ ਦੀ ਸਾਡੀ ਚਰਚਾ ਤੁਹਾਡੇ ਨਾਲ ਚੱਲ ਰਹੀ ਸੀ ਕਿ ਇਸ ਵਾਰੀ ਮਹਿਸੂਸ ਹੋ ਰਿਹਾ ਕਿ ਗਰਮੀ ਜਲਦੀ ਆ ਸਕਦੀ ਹੈ, ਇੰਨੀ ਜਲਦੀ ਇੱਕਦਮ ਮਹਿਸੂਸ ਹੋਣ ਲੱਗੀ ਹੈ, ਠੰਡ ਘਟਣੀ ਸ਼ੁਰੂ ਹੋ ਗਈ ਫਰਵਰੀ ਦੇ ਦਰਮਿਆਨ। ਸੋ ਕਰਦੇ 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 ਹੁਣ ਮਈ ਤੱਕ ਅਸੀਂ ਪਹੁੰਚ ਚੁੱਕੇ ਹੈਗੇ ਹਾਂ, ਲੇਕਿਨ ਕਿੱਥੇ ਨਾ ਕਿੱਥੇ ਜਿਹੜਾ ਸਪੋਰਟਿਵ ਰਿਹਾ ਪ੍ਰਿਥਵੀ 'ਤੇ, ਉਹ ਡਬਲਿਊ ਟੂ ਸਿਸਟਮ ਹੀ ਰਿਹਾ ਕਿ ਜਿਹਨੇ ਕਹਿ ਲਓ ਕਿ ਹੀਟ ਨੂੰ ਇੰਨਾ ਜ਼ਿਆਦਾ ਜਾਂ ਰਾਈਸ ਨਹੀਂ ਹੋਣ ਦਿੱਤਾ।
ਬਿਲਕੁਲ ਜੀ, ਕਿਉਂਕਿ ਜਦੋਂ ਡਬਲਿਊ ਡੀ ਸਿਸਟਮ ਦੀ ਫਰੀਕੁਐਂਸੀ ਜ਼ਿਆਦਾ ਹੋ ਜਾਂਦੀ ਹੈ ਤਾਂ ਇਹ ਸਪੈਲਸ ਆਲਟਰਨੇਟਿਵਲੀ ਚੱਲਦੇ ਰਹਿੰਦੇ ਆ। ਅਦਰਵਾਈਜ਼ ਜੇ ਡਬਲਿਊ ਡੀ ਸਿਸਟਮ ਐਬਸੈਂਟ ਹੈ, ਜਿਵੇਂ ਅਸੀਂ ਮਾਰਚ ਅਪ੍ਰੈਲ ਦੋ ਹਜ਼ਾਰ ਬਾਈ ਦੇ ਵਿੱਚ ਦੇਖਿਆ ਸੀਗਾ, ਬਿਲਕੁਲ ਹੀ ਐਬਸੈਂਟ ਡਬਲਿਊ ਡੀ ਸਿਸਟਮ ਰਹੇ ਸੀ ਤੇ ਟੈਂਪਰੇਚਰ ਬਹੁਤ ਸ਼ੂਟ ਕਰ ਗਿਆ ਸੀ। ਤੇ ਹੁਣ ਵੀ ਕਿਉਂਕਿ ਜੇ ਕਲੀਅਰ ਸਕਾਈ ਕੰਡੀਸ਼ਨਸ ਰਹਿਣਗੀਆਂ, ਫਿਰ ਟੈਂਪਰੇਚਰ ਨੈਚੁਰਲ ਆ ਕਿ ਇਹ ਵਾਲੇ ਸੀਜ਼ਨ ਦੇ ਵਿੱਚ ਸ਼ੂਟ ਕਰ ਜਾਂਦਾ। ਬਟ ਕਿਉਂਕਿ ਡਬਲਿਊ ਡੀ ਸਿਸਟਮ ਦੇ ਨਾਲ ਫਿਰ ਉਹ ਵਿੱਚ ਵਿੱਚ ਜਿਹੜੀ ਬ੍ਰੇਕ ਹੋ ਜਾਂਦੀ ਹੈ ਤੇ ਉਹਦੇ ਨਾਲ ਥੋੜ੍ਹਾ ਰੈਸਪਾਈਟ ਇਹ ਜਿਹੜੇ ਗਰਮੀ ਤੋਂ ਮਿਲ ਜਾਂਦਾ।
ਸੋ ਕਿਸਾਨ ਵੀਰਾਂ ਲਈ ਵੈਦਰ ਕਿੱਦਾਂ ਦਾ ਰਿਹਾ ਹੁਣ ਇਸ ਟਾਈਮ?
ਕਿਸਾਨ ਵੀਰਾਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਜੀ ਕਿ ਜਿਹੜੀ ਵੀਟ ਦੀ ਹਾਰਵੈਸਟਿੰਗ ਆਲਮੋਸਟ ਮੇਰਾ ਖਿਆਲ ਹੁਣ ਹੋ ਚੁੱਕੀ ਹੈ, ਬਟ ਫਿਰ ਵੀ ਜੇ ਹਲੇ ਕੁਝ ਫਾਰਮਰਸ ਹਾਰਵੈਸਟਿੰਗ ਕਰ ਰਹੇ ਨੇ ਤਾਂ ਉਹਨਾਂ ਨੂੰ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਜ਼ਰੂਰ ਇਹ ਜਿਹੜਾ ਇਹਨੂੰ ਕੰਪਲੀਟ ਕਰ ਲੈਣਾ ਚਾਹੀਦਾ ਔਰ ਪ੍ਰੋਡਿਊਸ ਨੂੰ ਪ੍ਰੋਪਰਲੀ ਸੰਭਾਲ ਲੈਣਾ ਚਾਹੀਦਾ ਤਾਂ ਕਿ ਦਸ ਤਰੀਕ ਤੋਂ ਜਿਹੜੀਆਂ ਵੈਦਰ ਕੰਡੀਸ਼ਨਸ ਬਣਨੀਆਂ ਨੇ ਉਹਨਾਂ ਦਾ ਕੋਈ ਨੁਕਸਾਨ ਨਾ ਹੋ ਸਕੇ।
ਜਿਵੇਂ ਤੁਹਾਡਾ ਉਨੱਤੀ ਡਿਗਰੀ ਹੋ ਗਿਆ ਤਾਪਮਾਨ, ਕਿ ਲੱਗਦਾ ਕਿ ਜਿਵੇਂ ਤੁਸੀਂ ਦੱਸਿਆ ਕਿ ਤਿੰਨ ਚਾਰ ਦਿਨ ਅਜੇ ਰਾਈਸ ਹੀ ਹੋਣਾ ਮੈਂ ਤਾਂ ਗਰਮੀ ਵਧਣੀ ਹੈ, ਵੈਦ ਕੰਡੀਸ਼ਨਸ ਪੂਰੀ ਕਲੀਅਰ ਹੈਗੀਆਂ ਨੇ, ਕਿ ਚਾਲੀ ਕ੍ਰੋਸ ਕਰ ਸਕਦਾ ਹੈ, ਚਾਲੀ ਤੱਕ ਜਾ ਸਕਦਾ?
ਜੀ, ਕਿਉਂਕਿ ਆਉਣ ਵਾਲੇ ਦੋ ਤਿੰਨ ਦਿਨ ਹਲੇ ਕੰਡੀਸ਼ਨਸ ਕਲੀਅਰ ਨੇ, ਇਹਨਾਂ ਦੇ ਵਿੱਚ ਜ਼ਰੂਰ ਅਸੀਂ ਹੋਰ ਰਾਈਜ਼ ਆਬਜ਼ਰਵ ਕਰ ਸਕਦੇ ਹਾਂ, ਬਟ ਉਹਦੇ ਤੋਂ ਬਾਅਦ ਫਿਰ ਇੱਕ ਵਾਰੀ ਜਿਹੜਾ ਇਹ ਟੈਂਪਰੇਚਰ ਥੋੜਾ ਨੀਚੇ ਆਉਣ ਦੀ ਐਕਸਪੈਕਟੇਸ਼ਨ ਹੈ।
ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਦੋਸਤੋ, ਅਸੀਂ ਮੈਮ ਪਵਨੀਤ ਕੌਰ ਕੀਨੀਆ, ਜਿਨ੍ਹਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਆਉਣ ਵਾਲੇ ਤਿੰਨ ਚਾਰ ਦਿਨ ਜਿਹੜਾ ਹੈ ਵੈਦਰ ਬਿਲਕੁਲ ਸਾਫ਼ ਹੈ, ਸਕਾਈ ਬਿਲਕੁਲ ਕਲੀਅਰ ਰਹਿਣਗੇ ਔਰ ਸਨੀ ਡੇਜ਼ ਹੋਣ ਕਰਕੇ ਕਿਤੇ ਨਾ ਕਿਤੇ ਤੁਹਾਨੂੰ ਅ, ਜਿਹੜਾ ਟੈਂਪਰੇਚਰ ਹੈਗਾ ਉਹ ਰਾਈਜ਼ ਕਰਦਾ ਜ਼ਰੂਰ ਨਜ਼ਰ ਆਏਗਾ, ਲੇਕਿਨ ਆਫਟਰ ਦਸ ਤਾਰੀਖ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਾਰੀ ਫੇਰ ਜਿਹੜਾ ਡੀਡਬਲਯੂ ਸਿਸਟਮ ਤੇ ਅ, ਵਿਗੜਨ ਤੇ ਕਹਿ ਸਕਦੇ ਹੋ ਕਿ ਵੈਦਰ ਨਾਰਮਲ ਹੋ ਸਕਦਾ ਹੈ, ਤਾਪਮਾਨ ਨੀਚੇ ਨੂੰ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਲਾਈਵ ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।